ਹਾਂਜੀ, ਸਤਿ ਸ੍ਰੀ ਅਕਾਲ। ਇੱਕ ਆਪਾਂ ਅੱਜ ਨਿੱਕੀ ਜਿਹੀ ਜਾਣਕਾਰੀ ਸਾਂਝੀ ਕਰਨੀ ਆ। ਜਿਵੇਂ ਕਟਰ ਦੀ ਪਲੇਟ ਨਾਲ ਟਾਇਲ ਦੇ ਉੱਤੇ ਝਰੀਟ ਪੈ ਜਾਂਦੀ ਹੈ, ਜੇ ਆਪਾਂ ਸਕਰਟਿੰਗ ਕੱਟਦੇ ਹਾਂ ਜਾਂ ਹੋਰ ਕਿਸੇ ਵੀ ਤਰ੍ਹਾਂ ਦੀ ਕਟਿੰਗ ਕਰਦੇ ਆਂਗੇ, ਕਟਰ ਨਾਲ ਝਰੀਟਾਂ ਪੈ ਜਾਂਦੀਆਂ। ਉਹਦੇ ਵਾਸਤੇ ਨਾ ਆਪਾਂ ਕੀ ਕਰਨਾ, ਇੱਕ ਨਿੱਕਾ ਜਿਹਾ ਕੱਪੜੇ ਦਾ ਟੋਟਾ ਲੈਣਾਗਾ ਸਾਡਾ ਕੋਲ, ਉਹਨੂੰ ਇਸ ਤਰ੍ਹਾਂ ਧਰ ਲਓ। ਇਸ ਤਰ੍ਹਾਂ ਧਰ ਕੇ ਉੱਤੇ ਕਟਰ ਦੀ ਪਲੇਟ ਬਸ ਉੱਤੇ ਆ ਜੇ ਇਹਦੇ, ਇਸ ਤਰੀਕੇ ਨਾਲ ਇਹਨੂੰ ਕਟਿੰਗ ਕਰੋ। ਦੇਖੋ, ਆਹ ਤਰੀਕੇ ਨਾਲ ਐ ਜਿਵੇਂ ਕੰਪਨੀ ਮਾਲ ਦਿੰਦੀ ਆ ਆਪਾਂ ਨੂੰ, ਉਸੇ ਤਰੀਕੇ ਨਾਲ ਐ ਸ਼ਾਨਦਾਰ ਵਧੀਆ।